واہ گردی کا خالصہ واہ گردی کی فتح کشت نمبر ساتھ صبح ملتان جڑا انہوں خالصہ رائے نال لی جیڑا کیتا گیا جا کے بابت اج اپنا جانکاری سانجھی کر گے ادو تو بعد کشمیر بابت بھی ذکر آئے گا سو کشت نمبر ساتھ تو وہ اس کر کے کیونکہ جڑیاں پچھلیا کشتاں یوٹیوب تے بھی سکھ اتہاس ہری سنگ نلوا چینل اور فیسبک کے سکھ اتہاس ہری سنگھ نلو چینل میں چل رہے ہیں نے لائک کر کے تے شیئر کیا اور خالصا سلطنت کی قائمی ملتان کی فتح بڑی اہمیت رکھتی ہے پاویں نواب مظفر خان پہ بھی کئی بار زور ازمائیاں ہو چکی ہیں جنہوں ہر واری اخہار ہی کھا جا رہا نما نما رہا ہر واری جا نواں اہد نامہ لکھا جا رہا ਪਰ ਜਦੋਂ ਖਾਲਸਾ ਫੌਜਾਂ ਮਲਤਾਨ ਤੋਂ ਪਰਤ ਆਉਂਦੀ ਅਸੀਂ ਤਾਂ ਨਵਾਬ ਜਿਹੜਾ ਆਪਣੇ ਆਪ ਨੂੰ ਫਿਰ ਖੁਦਮ ਤਿਆਰ ਸਮਝਣ ਲੱਗ ਪੈਂਦਾ ਸੀ। ਸਨ 1802 ਤੋਂ ਲੈ ਕੇ ਤੇ 1818 ਤੱਕ ਸੱਤ ਵਾਰੀ ਖਾਲਸਾ ਫੌਜ ਨੇ ਮਲਤਾਨ ਦੇ ਉੱਤੇ ਚੜ੍ਹਾਈ ਕੀਤੀ। ਤੇ ਸੱਤ ਵਾਰੀ بار بار ਅਹਿਦਨਾਮੇ ਇਕਰਾਰਨਾਮੇ ਕੀਤੇ ਗਏ ਤੇ ਬੜੀ ਯਾਨੀ ਕਿ ਅਫਸੋਸ ਨਾਲ ਇਹ ਗੱਲ ਆਪਾਂ ਕਹਿੰਨੇ ਆ ਕਿ ਉਹਨਾਂ ਸੱਤਾਂ ਲਿਖਤਾਂ ਦੇ ਉੱਤੇ ਕਿਤੇ ਵੀ ਉਹ ਜਿਹੜਾ ਸੂਬੇ ਦਾ ਮਲਤਾਨ ਸੂਬੇ ਦਾ ਸੀਗਾ ਉਹ ਕਿਤੇ ਵੀ ਮੁਜ਼ੱਫਰ ਖਾਨ ਕਿਤੇ ਵੀ ਆਣ ਕੇ ਇਸ ਗੱਲ ਦੇ ਉੱਤੇ ਖੜਾ ਨਹੀਂ ਉੱtre ਆ ਕਿ ਹਾਂ ਭਾਈ ਮੈਂ ਤੁਹਾਨੂੰ ਜਿਹੜਾ ਹੈਗਾ ਸਿਸਟਮ ਸਹੀ ਤਰੀਕੇ ਨਾਲ ਦੇਈ ਜਾਵਾਂ ਲਗਾ ਜਾਓ ਉਸ ਤਰ੍ਹਾਂ ਜੋ ਵੀ ਉਹਨਾਂ ਦਾ ਸਿਸਟਮ ਹੁੰਦਾ ਸੀਗਾ ਇਹਨਾਂ 16 ਸਾਲਾਂ ਵਿੱਚ ਇੱਕ ਵੀ ਨਜ਼ੀਰ ਐਸੀ ਨਹੀਂ ਮਿਲਦੀ ਜਦ ਮੁਜ਼ੱਫਰ ਖਾਨ ਨੇ ਆਪਣ ਐਜ਼ ਨਾਮ ਅਨੁਸਾਰ ਚਲਾਨਾ ਬਾਜਗੁਜ਼ਾਰੀ ਲਾਹੌਰ ਦੇਖ ਜਾਣੇ ਵਿੱਚ ਅਮਨ ਚੈਨ ਨਾਲ ਆਪਣੇ ਆਪ ਪਹੁੰਚਾਈ ਹੋਏ ਲਗਭਗ ਹਰ ਵਾਰੀ ਫੌਜੀ ਦਬਾਅ ਨਾਲ ਹੀ ਬਾਜ਼ਗੁਜ਼ਾਰੀ ਹਸਮੁੱਲ ਹੁੰਦੀ ਸੀ ਪਰਵਾਰੇ ਬਾਰੇ ਦਈਏ ਮਹਾਰਾਜ ਕਰਨ ਦੀ ਸੰਗਦੇ ਹੌਸਲੇ ਤੇ ਨਵਾਬ ਮਲਤਾਨ ਦੀਆਂ ਇੰਨੀਆਂ ਭੁੱਲਾਂ ਦੇ ਹੁੰਦਿਆਂ ਵੀ ਮੁਰਮੁਰ ਉਸ ਨੂੰ ਮਲਤਾਨ ਦੀ ਹਕੂਮਤ ਬਖਸ਼ਦੇ ਰਹੇ ਉਸ ਸਮੇਂ ਤੇ ਜਿਹੜੇ ਫੌਜੀ ਕਮਾਂ ਤੇ ਕਈ ਚੰਗੇ ਜਾਣੋ ਸਰਦਾਰਾਂ ਦੀ ਆਮ ਰਹੀ ਸੀ ਤੇ ਹਾਕਮ ਮਲਤਾਨ ਮਹਾਰਾਜਾ ਸਾਹਿਬ ਦੀ ਖੋਲ ਜੀ ਲਿਆ ਯੋਗਲਾਬ ਉਠਾ ਰਿਹਾ ਜਲਦੀ ਮਗਰੋਂ ਸੰਨ 1818 ਈਸਵੀ ਤੇ ਸ਼ੁਰੂ ਹੋਈ ਇੱਕ ਭਾਰੀ ਫੌਜੀ ਦਰਬਾਰ ਕੀਤਾ ਗਿਆ ਜਿੱਤੇ ਲਗਭਗ ਸਾਰੇ ਜਿਹੜੇ ਫੌਜੀ ਆਗੂ ਸੀ ਉਹ ਮੌਜੂਦ ਸੀ ਇਸ ਸਮੇਂ ਹੋਰ ਨਾ ਕਈਆਂ ਕਮਾਂ ਦੇ ਨਾਲ ਮਲਤਾਨ ਦਾ ਮਾਮਲਾ ਵੀ ਵਿਚਾਰ ਲਈ ਦਰਬਾਰੀਆਂ ਦੇ ਸਾਹਮਣੇ ਪੇਸ਼ ਹੋਇਆ ਬਹੁਤ ਸਾਰੀ ਲੰਮੀ ਵਿਚਾਰ ਤੇ ਨਵਾਬ ਮੁਜ਼ਫਰ ਖਾਨ ਦੇ ਪਿਛਲੇ ਜਿਹੜੇ ਰੁਪਈਏ ਰਵਈਏ ਨੇ ਉਹਨੂੰ ਅੱਖਾਂ 'ਕੇ ਰੱਖਦੇ ਹੋਏ ਸਰਬਸੰਮਤੀ ਨਾਲ ਪ੍ਰਵਾਨ ਹੋਇਆ ਕਿ ਨਿਤ-ਨਿਤ ਦੀਆਂ ਮਹਿਮਾ ਜੜੀਆਂ ਭੇਜਦੇ ਆਂ

ਸਮੂਹ ਵੱਡੀਆਂ-ਵੱਡੀਆਂ ਸ਼ਾਹੋਨੀਆਂ ਤੇ ਡੇਰਿਆਂ ਦੇ ਸਰਦਾਰਾਂ ਦੇ ਨਾਮ ਜਿਹੜੇ ਹੁਕਮ ਜਾਰੀ ਕੀਤੇ ਗਏ ਉਹ ਸਨੇ ਆਪੋ ਆਪਣੀਆਂ ਫੌਜਾਂ ਤੇ ਜੰਗੀ ਸਮਾਨ ਦੇ ਸ਼ਾਦਰੇ ਤੇ ਮੈਦਾਨ ਦੇ ਵਿੱਚ ਪਹੁੰਚ ਗਏ। ਇਧਰ ਮਹਾਰਾਜਾ ਸਾਹਿਬ ਆਪ ਵੀ ਤਿਆਰੀਆਂ ਕਰਨ ਲੱਗ ਪਏ ਤੇ ਹੁਣ ਇੱਕ ਮਹੀਨੇ ਦੇ ਅੰਦਰ-ਅੰਦਰ ਸਾਰੀਆਂ ਯੋਗ ਤਿਆਰੀਆਂ ਚੱਲੀਆਂ ਸੀ ਪੂਰੀਆਂ ਹੋ ਗਈਆਂ ਤੇ ਰਸਦ-ਰਸਾਨੀ, ਘਾਹ-ਤੂੜੀ ਵਗੈਰਾ ਤੇ ਜਿਹੜੇ ਨੇ ਵਾਵਾ ਵੱਡੇ ਚ ਖੀਰੇ ਇਕੱਠੇ ਕਰ ਲਏ। ਇਸ ਤੋਂ ਪਹਿਲਾਂ ਕਿਸੇ ਵੀ جنگ ਵਾਸਤੇ ਇੰਨਾ ਜ਼ਖੀਰਾ ਇਕੱਠਾ ਨਹੀਂ ਸੀ ਕੀਤਾ ਗਿਆ। ਬਹੁਤੀ ਗਿਣਤੀ ਦੇ ਵਿੱਚ ਬੇੜੀਆਂ ਤੇ ਬੇੜੇ ਜਿਹੜੇ ਲਾਹੌਰ ਤੇ ਵਜ਼ੀਰਾਪਾਟ ਤੇ ਘਾਟਾਂ ਦੇ ਉੱਤੇ ਖੜੇ ਕੀਤੇ ਗਏ ਤਾਂ ਕਿ ਜਿਹੜਾ ਦਰਿਆ ਰਾਵੀ ਤੇ جناب ਇਹਨਾਂ ਦੇ ਰਾਹੀਂ ਜਿਹੜਾ ਰਜ਼ਾਨਾ ਨਵੀ ਤੋਂ ਨਵੀ ਸਹਾਇਤਾ ਜਿਹੜੀ ਮਲਤਾਨ ਪਹੁੰਚਦੀ ਜਾਵੇ ਕਿਉਂਕਿ ਜਿਹੜਾ ਮਲਤਾਨ ਸੀ ਐਸ ਵੇਲੇ ਉਹ ਖਾਲਸਾ ਰਾਜ ਦੇ ਵਿੱਚ ਸਮਿਲਿਤ ਹੋਣ ਜਾ ਰਿਹਾ ਸੀ ਜਿਸ ਵਕਤ ਸਾਰੀਆਂ ਫੌਜਾਂ ਕੂਚਲੀ ਤਿਆਰ ਹੋ ਗਈਆਂ ਤਾਂ ਮਹਾਰਾਜਾ ਸਾਹਿਬ ਸੜੇ ਕੋਈ ਸਰਦਾਰਾਂ ਦੇ ਸ਼੍ਰੀ ਅਮਰਾ ਸਾਹਿਬ ਸਾਹਿਬ ਆ ਗਏ ਤੇ ਸ਼੍ਰੀ ਦਰਬਾਰ ਸਾਹਿਬ ਅਤੇ ਹੋਰ ਕਈ ਗੁਰਦੁਆਰਿਆਂ ਵਿੱਚ ਸ਼ੇਰ ਗੁਰੂ ਗ੍ਰੰਥ ਸਾਹਿਬ ਜੀ ਦੇ 52 ਅਖੰਡ ਪਾਠਾਂ ਦੇ ਭੋਗ ਇੱਕ ਵਾਰ ਪਵਾਏਗਾ ਤੇ ਅੱਗੇ ਨੂੰ ਮਲਤਾਨ ਦੀ ਫਤਿਹ ਤੀਕ ਅਖੰਡ ਪਾਠਾਂ ਦਾ ਸਿਲਸਿਲਾ ਜਾਰੀ ਰੱਖਣ ਦਾ ਅਰਦਾਸਾ ਕਰਵਾਇਆ ਗਿਆ। ਇੱਥੋਂ ਬਰਕਤਾਂ ਪ੍ਰਾਪਤ ਕਰਕੇ ਮਹਾਰਾਜਾ ਸਾਹਿਬ ਸਿੱਧਾ ਲਾਹੌਰ ਨੂੰ ਗਏ। ਅਗਲੇ ਦਿਨ 30 ਜਨਵਰੀ ਸਨ 1818 ਦੀ ਸਵੇਰ ਨੂੰ ਨਗਾਰਿਆਂ ਤੇ ਝੋਟਾਂ ਲੱਗੀਆਂ ਤੇ ਮਲਤਾਨ ਵਾਲ ਫੌਜਾਂ ਨੇ ਜਿਹੜਾ ਘੂਟ ਕਰ ਦਿੱਤਾ। ਇਸ ਵਾਰ ਦੇ ਮੁੱਖ ਜ਼ਿੰਮੇਵਾਰ ਸ਼ਹਾਜਾਦਾ ਖੜਕ ਸਿੰਘ ਥਾਪੇ ਗਏ। ਸਹਾਇਕ ਸਰਦਾਰ ਫਤਿਹ ਸਿੰਘ ਆਲੂ ਵਾਲੀਆ ਦੀਵਾਨ ਚੰਦ ਜਫਰ ਜਾਉਂਗ ਸਰਦਾਰ ਧੰਨਾ ਸਿੰਘ ਮਲਵਈ ਸਰਦਾਰ ਸ਼ਾਮ ਸਿੰਘ ਟਾਰੀ ਸਰਦਾਰ ਅਗੀ ਸਿੰਘ ਨਲੂਆ ਅਤੇ ਹੋਰ ਬਹੁਤ ਸਾਰੇ ਸਿਰਕੜ ਹੋਏ ਸਰਦਾਰ ਜਿਹੜੇ ਮਕਰਰ ਹੋਏ ਜਿਨ੍ਹਾਂ ਦੇ ਕੈਤ ਵਿੱਚ 5000 ਫੌਜਾਂ ਸੜੇ ਵੱਡੀਆਂ ਤੋਪਾਂ ਧੋਰੀਆਂ ਗਈਆਂ ਇਸ ਸਮੇਂ ਮਲਤਾਨ ਦੇ ਪ੍ਰਸਿੱਧ ਥਲੀ ਰਸਤਿਆਂ ਤੋਂ ਛੁੱਟ ਜਲਰਾ ਜਿਹੜੇ ਸੀ ਪਾਣੀ ਗਾਈਂ ਜਿਹੜੇ ਰਾਹ ਬਣੇ ਹੋਏ ਸੀ ਰਾਵੀ ਤੇ ਚਨਾਬ ਦੇ ਵਿੱਚ ਫੌਜਾਂ ਦੀ ਰਸਦ ਰਸਾਨੀ ਲਈ ਵਰਤੇ ਗਏ ਸਮਾਨ ਜੰਗ ਤੇ ਖਾਣਾ-ਪਾਣਾ ਭੇਜਣ ਦਾ ਕੰਮ ਸ਼ੇਰੇ ਪੰਜਾਬ ਨੇ ਆਪਣੇ ਹੱਥ ਤੇ ਰੱਖਿਆ ਹੋਇਆ ਸੀ ਕਿਉਂਕਿ ਜਿਹੜਾ ਕੰਮ ਕਰਨ ਜਾ ਰਹੇ ਸੀ ਇਤਿਹਾਸਕ ਬਹੁਤ ਤਗੜਾ ਸੀ ਮਲਤਾਨ ਨੂੰ ਖਾਲਸਾ ਰਾਜ ਦੇ ਨਾਲ ਮਿਲਾਉਣਾ ਸੀ ਉਧਰ ਨਵਾਬ ਮੁਜ਼ਫਰ ਖਾਨ ਨੂੰ ਜਦ ਪਤਾ ਲੱਗਾ ਕਿ ਖਾਲਸਾ ਫੌਜਾਂ ਮਲਤਾਨ ਤੇ ਚੜ੍ਹਾਈ ਦੀਆਂ ਤਿਆਰੀਆਂ ਕਰ ਰਹੀਆਂ ਨੇ ਤਦ ਉਹਨਾਂ ਨੇ ਨਾ ਜਿਹੜੇ ਵੇਖਿਆ ਤੇ ਨਾ ਰਾਤ ਆਪਣੇ ਅੱਠੇ ਪੁੱਤਰਾਂ ਤੇ ਭਤੀਜਿਆਂ ਤੇ ਪੋਤਰਿਆਂ ਨੂੰ ਸੜੇ ਕਈ ਮੌਲਵੀਆਂ ਤੇ ਦੂਰ-ਦੂਰ ਤੱਕ ਢਵਾ ਦਿੱਤਾ ਸਾਰੇ ਇਲਾਕੇ ਦੇ ਵਿੱਚ ਐਸਾ ਪੱਲੂ ਫੇਰਿਆ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਾਏ ਜਹਾਦ ਦੇ ਜੋਸ਼ ਵਿੱਚ ਮਤਵਾਲੇ ਹੋਏ ਗਾਜੀ ਨਵਾਬ ਦੇ ਝੰਡੇ ਝਟ ਆਣ ਕੱਠੇ ਹੋਏ ਸਮਾਨਯ ਜੰਗ ਤੇ ਰਸਤ ਰਸਾਨੀ ਨਾਲ ਇਹ ਸਦਾ ਹੀ ਆਪਣਾ ਕਿਲਾ ਭਰਿਆ ਰੱਖਦਾ ਸੀ ਹੋਰ ਜਿਹੜੀ ਕਮੀ ਬਾਕੀ ਸੀ ਉਹ ਹੁਣ ਅਖੀਰੀ ਜ਼ੋਰ ਅਜ਼ਮਾਈ ਲਈ ਤਿਆਰ ਹੋ ਬੈਠਾ ਹੈ ਉਹ ਉਹ ਵੀ ਚਾਹੁੰਦਾ ਸੀਗਾ ਕਿ ਇੱਕ ਵਾਰੀ ਜ਼ੋਰ ਅਜ਼ਮਾਈ ਪੂਰੀ ਹੋ ਜਾਏ ਐਂਦਰ ਖਾਲਸਾ ਫੌਜਾਂ ਨੂੰ ਸ਼ਾਜਾਦਾ ਖੜਕ ਸਿੰਘ ਨੇ ਤਿੰਨ ਭਾਗਾਂ ਤੇ ਵੰਡ ਦਿੱਤਾ ਇਨ੍ਹਾਂ ਵਿੱਚੋਂ ਇੱਕ ਲਸ਼ਕਰ ਆਪਣੇ ਤੇ ਦੀਵਾਨ ਚੰਦ ਦੀਨ ਦੂਜਾ ਭਾਗ ਹਰੀ ਸਿੰਘ ਨਲੂਏ ਦੇ ਚਾਹਤ ਵਿੱਚ ਤੀਜਾ ਜਥਾ ਸਰਦਾਰ ਫਤੇ ਸਿੰਘ ਧੰਨਾ ਸਿੰਘ ਤੇ ਸਰਦਾਰ ਸ਼ਾਮ ਸਿੰਘ ਅਟਾਰੀ ਦੀ ਸੌਂਪਣੀ ਵਿੱਚ ਕੀਤਾ ਸਰਦਾਰ ਫਤੇ ਸਿੰਘ ਤੇ ਦਸਤੇ ਨੇ ਜਾਂਦੇ ਹੋਏ ਰਸਤੇ ਵਿੱਚ ਕਾਨਗੜ ਦਾ ਕਿਲਾ ਥੋੜੀ ਜਿਹੀ ਲੜਾਈ ਦੇ ਨਾਲ ਫਤਿਹ ਕਰ ਲਿਆ ਇਸੇ ਤਰ੍ਹਾਂ ਸਰਦਾਰ ਹਰੀ ਸਿੰਘ ਨਲੂਏ ਨੇ ਬੜੀ ਦਲੇਰੀ ਨਾਲ ਮੁਜਫਰਗੜ੍ਹ ਤੇ ਐਸਾ ਜਾਤਾਵਾ ਕੀਤਾ ਕਿ ਕਿਲਾਦਾਰ ਤੇ ਫੌਜ ਦੇ ਸੰਭਰਣ ਤੋਂ ਪਹਿਲਾਂ ਹੀ ਉਹਨਾਂ ਕਾਬੂ ਕਰ ਲਿਆ ਕਿਲਾ ਆਪਣੇ ਵਾਲੇ ਕਰਨ ਤੇ ਆਪਣਾ ਕਬਜ਼ਾ ਲੈਣ ਤੋਂ ਬਾਅਦ ਜਦੋਂ ਵਿਰੋਧੀਆਂ ਨੂੰ ਲੱਗਾ ਕਿ ਹੁਣ ਕੋਈ ਬਚਾਓ ਨਹੀਂ ਹੈਗਾ ਤੇ ਉਹਨਾਂ ਨੇ ਵੀ ਫਿਰ ਵੇਖਿਆ ਕਿ ਸਾਡੀ ਇਸ ਹਾਲਤ ਦੇ ਵਿੱਚ ਜਿਹੜਾ ਮੁਸ਼ਕਲ ਹੈ ਕੁਝ ਵੀ ਕਰਨਾ ਤਾਂ ਉਹਨਾਂ ਨੇ ਵੀ ਢੇਰੀ ਟਾ ਦਿੱਤੀ ਹੁਣ ਇੱਥੇ ਮਲਤਾਨ ਤੋਂ ਬਾਹਰ ਦੇ ਇਲਾਕੇ ਲਗਭਗ ਖਾਲਸੇ ਦਾ ਪੂਰਾ ਪੂਰਾ ਕਬਜ਼ਾ ਹੋ ਗਿਆ ਇੱਥੇ ਇਹ ਗੱਲ ਦੱਸ ਦੇਣੀ ਬਹੁਤ ਜ਼ਰੂਰੀ ਹੈ ਕਿ ਖਾਲਸਾ ਜਦ ਲਾਹੌਰ ਤੋਂ ਪੂਚ ਕਰਨ ਲੱਗਾ ਸੀ ਤਾਂ ਮਹਾਰਾਜਾ ਰਣਜੀਤ ਸਿੰਘ ਸ਼ਹਿਜ਼ਾਦਾ ਖੜਕ ਸਿੰਘ ਤੇ ਹੋਰ ਨਾਲ ਸਰਦਾਰਾਂ ਨੂੰ ਫਤਿਹ ਜਾਪੀ ਲਈ ਅਸੀਸਾਂ ਲੰਘੇ ਹੋਏ ਇੱਕ ਗੱਲ ਦੀ ਖਾਸ ਪਕਿਆਈ ਕੀਤੀ ਸੀ ਕਿ ਪਹੁੰਚ ਕੇ ਲੜਾਈ ਤੋਂ ਪਹਿਲਾਂ ਮੇਲ ਦੀ ਕੋਸ਼ਿਸ਼ ਕਰਨੀ ਤੇ ਜੇ ਨਵਾਬ ਮੰਨ ਜਾਏ ਤਾਂ ਉਹਨੂੰ ਉਹਦੀ ਮੰਗ ਦੇ ਅਨਸਾਰ ਜ਼ਗੀਰ ਦੇ ਕੇ ਉਸ ਨੂੰ ਜੰਗ ਦਾ ਮੌਕਾ ਹੀ ਨਹੀਂ ਦੇਣਾ ਇਹ ਕੰਮ ਹਮੇਸ਼ਾ ਜੰਗ ਤੋਂ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਕਰਦੇ ਹੁੰਦੇ ਸੀ ਤਾਂ ਕਿ ਜੰਗ ਨਾ ਹੋਵੇ ਤੇ ਹਜ਼ਾਰਾਂ ਜੜੀਆਂ ਜਾਨਾਂ ਜਾਣੀਆਂ ਨੇ ਉਹਨਾਂ ਤੋਂ ਬਚਾ ਕੀਤਾ ਜਾ ਸਕੇ جی چارے بنے ملاپ کا کوئی راہ نہ رہے تک اس گل کا رکھنا کہ یہ طریقہ وتنا جیسے کٹ جانا دا نقصان ہو کہ مہم سرے کر دے آ نہیں کہ اپنا ہلا بھی کرنا تے بہت زیادہ لوگ مارن کی نوبت آ کوشش یہ کرنی ہے کہ گھٹ تو گھٹ جانا جڑی ہو جان سو شیرے پاب کے حکم انسار شہزادہ خڑک سنگ ملتان پہنچ جائیں نور دین تے ملانا مرزا حسین ہندوستانی دیوان موتی رام ਨਵਾਬ ਮੁਜੱਫਰ ਖਾਨ ਕੋ ਭੇਜਦੇ ਤੇ ਮਹਾਰਾਜਾ ਸਾਹਿਬ ਵੱਲੋਂ ਵੱਡੀ ਤਗੀਰ ਦੇਣੀ ਅਗਲੇ ਬਨੇ ਦੱਸ ਦਿੱਤੀ ਜਾਂਦੀ ਕਿ ਭਾਈ ਹੁਣ ਤੁਹਾਨੂੰ ਵੱਡੀ ਜ਼ਗੀਰ ਦੇਵਾਂਗੇ ਅੱਗੇ ਤੋਂ ਆਪਣਾ ਆਰਾਮ ਨਾਲ ਜੀਵਨ ਬਤਾਓ ਉਹਨੂੰ ਸਮਝਾਉਣ ਦਾ ਬੜਾ ਯਤਨ ਕੀਤਾ ਪਰ ਜਿਹੜਾ ਨਵਾਬ ਮੁਜੱਫਰ ਖਾਨ ਸੀ ਉਹਨੂੰ ਗਾਡੀਆਂ ਦੀ ਸਹਾਇਤਾ ਤੇ ਆਪਣੇ ਕਿਲੇ ਦੀ ਪਕਿਆਈ ਦੇ ਉੱਤੇ ਬੜਾ ਘਰੋਸਾ ਸੀ ਤੇ ਉਹ ਘਮੰਡ ਦੇ ਕਾਰਨ ਕਹਿੰਦਾ ਨਾ ਹੰਕਾਰ ਬੰਦੇ ਦੀ ਮੱਤ ਤੇ ਪਰਦਾ ਪਾ ਦਿੰਦਾ ਉਹ ਸੁੜਾ ਸਫਾਈ ਵਾਲੀ ਉਹਨੇ ਇੱਕ ਵੀ ਗੱਲ ਨਹੀਂ ਮੰਨੀ ਇਹਦੀ ਜਿਹੜੀ ਤਸਦੀਕ ਆ ਹਿਸਟਰੀ ਆਫ ਦੀ ਪੰਜਾਬ ਸੈਇਦ ਮੁਹੰਮਦ ਅਤੀਫ ਸਾਹਿਬ ਸਫਾ 411 ਦੇ ਉੱਤੇ ਹੀ ਦਾ ਕਤਕਰਾ ਦਿੱਤਾ ਹੋਇਆ ਅੱਗੋਂ ਕਹਿਣ ਲੱਗਾ ਹੁਣ ਫੈਸਲਾ ਤਲਵਾਰ ਦੀ ਧਾਰ ਕਰੇਗੀ ਨਵਾਬ ਦਾ ਜਵਾਬ ਉਸ ਦੀ ਰਾਜਸੀ ਕਵਰ ਬਣ ਗਿਆ ਛਾਇ ਉਸ ਦਾ ਖਿਆਲ ਸੀ ਕਿ ਅੱਗੇ ਦੀ ਤਰ੍ਹਾਂ ਇਹ ਤੀਨ ਹੋਰ ਪੁਰਾਣਾ ਐਦਨਾਮਾ ਲਵਾ ਕੀਤਾ ਜਾਊਗਾ ਨਜ਼ਰਾਨਾ ਆਦ ਦੇ ਕੇ ਸਮਾਟal ਜਾਏਗਾ ਪਰ ਇਸ ਵਾਰੀ ਨਵਾਬ ਦਾ ਖਿਆਲ ਠੀਕ ਨਹੀਂ ਸੀ ਕਿਉਂਕਿ ਇਹ ਐਦਨਾਮਾ ਕਿਸੇ ਨਵਾਂ ਨਹੀਂ ਸੀ ਕਰਨਾ ਜਦੋਂ ਹਰ ਇੱਕ ਪਹਿਲੂ ਤੋਂ ਨਵਾਬ ਨੂੰ ਸਮਝਾਉਣ ਵਿੱਚ ਸਫਲਤਾ ਦੀ ਕੋਈ ਆਸ ਬਾਕੀ ਨਾ ਰਹੀ ਤੇ ਛੇਕੜ ਲਾਚਾਰ ਹੋ ਕੇ ਲੜਾਈ ਛੇੜਨੀ ਪਈ ਪੰਜ ਫਰਵਰੀ ਦੇ ਦਿਨ ਪਾਉ ਫਟਣ ਤੋਂ ਪਹਿਲਾਂ ਹੀ ਥੋਪਾਂ ਦੇ ਮੂੰਹ ਮਲਤਾਨ ਸ਼ਹਿਰ ਵੱਲ ਮੋੜ ਦਿੱਤੇ ਗਏ ਬਸ ਹੁਣ ਕੀ ਸੀ ਲੱਗੇ ਧੂਆਂ ਧਾਰ ਗੋਲੇ ਫਟਣ ਬਹਾਦਰ ਨਵਾਬ ਮੁਜ਼ਫਰ ਖਾਨ ਵੀ ਥੋਪਾਂ ਦਾ ਜਵਾਬ ਥੋਪਾਂ ਨਾਲ ਦੇ ਰਿਹਾ ਸੀ ਇਸ ਤਰ੍ਹਾਂ ਸਾਰਾ ਦਿਨ ਦੋਵਾਂ ਧਿਰਾਂ ਵੱਲੋਂ ਐਸੀ ਭਿਆਨਕ ਗੋਲਾਬਾਰੀ ਹੋਈ ਕਿ ਧਰਤੀ ਤੇ ਆਕਾਸ਼ ਗੂੰਜ ਉੱਠੇ ਰਾਤ ਤੋਂ ਪਹਿਲਾਂ ਹੀ ਸ਼ਹਿਰ ਦੀ ਫਸੀਲ ਵਿੱਚ ਦੋ ਧਾਵਾਂ ਤੇ ਪਾੜ ਪੈ ਗਏ ਪਰ ਨਵਾਬ ਦੇ ਜਸ਼ੀਲੇ ਪੁੱਤਰਾਂ ਤੇ ਗਾਜੀਆਂ ਨੇ ਉਹਨਾਂ ਵਿੱਚ ਰੇਤ ਦੀਆਂ ਬੋਰੀਆਂ ਸੂਰ ਕੇ ਤੇ ਪੂਰੀ ਤਰ੍ਹਾਂ ਜਿਹੜਾ ਸ਼ਗਾਬ ਸੀਗਾ ਬੰਦ ਕਰ ਦਿੱਤਾ ਇਸ ਤਰ੍ਹਾਂ ਤਿੰਨ ਦਿਨ ਤੱਕ ਇਹ ਸਿਲਸਿਲਾ ਜਾਰੀ ਰਿਹਾ ਅਤੇ 4ਵੇਂ ਦਿਨ ਕਰੜੀ ਗੋਲਾਬਾਰੀ ਨਾਲ ਸ਼ਹਿਰ ਦਾ ਲੋਹਰੀ دروازਾ ਟੁੱਟ ਗਿਆ ਤੇ ਉੱਪਰੋਂ ਖਾਲਸਾ ਫੌਜ ਨੇ ਸਰਦਾਰ ਹਰੀ ਸਿੰਘ ਦੀ ਤੈਅਤ ਵਿੱਚ ਕਿਹਾ ਕਿ ਨਹੀਂ ਤੇਜ਼ੀ ਨਾਲ ਲੱਭੋ ਲੇਕਿਨ ਨਵਾਬ ਦੀ ਫੌਜ ਨੂੰ ਰੋਕਣਾ ਖਾਲਸਾ ਧਾਕੇ ਸ਼ਹਿਰ ਦੇ ਵਿੱਚ ਜਾ ਵੜਿਆ ਤੇ ਇਥੇ ਡਾਢੀ ਹੱਥੋ-ਹੱਥ ਤਲਵਾਰ ਚੱਲੀ ਜਿਸ ਵਿੱਚ ਖਾਲਸੇ ਦੀ ਫਤਿਹ ਹੋਈ ਤੇ ਸਾਰੇ ਸ਼ਹਿਰ ਤੇ ਖਾਲਸੇ ਦਾ ਕਬਜ਼ਾ ਹੋ ਗਿਆ ਨਵਾਬ ਮੁਜ਼ਫਰ ਖਾਨ ਨੇ ਜਦ ਸ਼ਹਿਰ ਨੂੰ ਆਪਣੇ ਹੱਥੋਂ ਜਾਂਦਾ ਦੇਖਿਆ ਤਾਂ ਬੜੀ ਤੇਜ਼ੀ ਨਾਲ ਮੈਦਾਨ ਵਿੱਚ ਆ ਗਿਆ ਤੇ ਆਪਣੀ ਨਸੀ ਜਾਂਦੀ ਭੱਜੀ ਜਾਂਦੀ ਫੌਜ ਦੇ ਗਾਜੀਆਂ ਨੂੰ ਮੁਰ ਹੌਸਲਾ ਦਿਵਾ ਕੇ ਮਲਤਾਨ ਦੇ ਪ੍ਰਸਿੱਧ ਮਜ਼ਬੂਤ ਕਿਲੇ ਵਿੱਚ ਆ ਵੜਿਆ ਤੇ ਕਿਲੇ ਵਿੱਚ ਬੰਦ ਹੋ ਬੈਠਾ ਜਿਹੜਾ ਮਲਤਾਨ ਦਾ ਕਿਲਾ ਵਾ ਦੋਸਤੋ ਇਤਿਹਾਸਕ ਕਿਲਾ ਸਨ 1640 ਈਸਵੀ ਵਿੱਚ ਸ਼ਾਹਜਹਾਨ ਬਾਦਸ਼ਾਹ ਦੇ ਪੁੱਤਰ ਅੱਛਾ ਜادہ ਮੁਰਾਦ ਬਖਸ਼ ਨੇ ਆਪਣੇ ਪਿਤਾ ਦੇ ਹੁਕਮ ਨਾਲ ਬਣਵਾਇਆ ਸੀਗਾ ਤੇ ਧਰਤੀ ਤੋਂ 12 ਫੁੱਟ ਉੱਚੀ ਪੱਕੀ ਪੱਬੀ ਪਰ ਪੱਕੀਆਂ ਇੱਟਾਂ ਦਾ ਬਣਵਾਇਆ ਗਿਆ ਸੀ ਇਹਦੀ ਜਿਹੜੀ ਸ਼ਕਲ ਸੀ ਸ਼ੇਪਹਲੂ ਸੀ ਇਹਦੀ ਲੰਬਾਈ 1200 ਫੁੱਟ ਸਾਰਾ ਚਗਿਰਦਾ 600 ਫੁੱਟ ਜਾਂ ਸਵਾ ਮੀਲ ਦਾ ਟਿਕਾਣਾ ਸੀ ਯਾਨੀ ਕਿ ਸਵਾ ਮੀਲ ਦਾ ਘੇਰਾ ਸੀ ਇਹ ਕਿਲੇ ਦਾ ਇਹਦੀ ਜਿਹੜੀ ਫਾਸੀਲ ਹੀ ਉਹਦੇ ਵਿੱਚ 46 ਬੁਰਜ ਤੇ ਦਮਦਮੇ ਸਨ ਇਦਿਆਂ ਬਾਹਰ ਦੀਆਂ ਜਿਹੜੀਆਂ ਦੁਵਾਰਾਂ ਸੀ ਉਹ 40-40 ਫੁੱਟ 40-40 ਫੁੱਟ ਟੁੱਟੀਆਂ ਤੇ 6-6 ਫੁੱਟ ਚੌੜੀਆਂ ਸੀ ਜਿਨ੍ਹਾਂ ਨੂੰ ਹੋਰ ਵਧੇਰੇ ਪੱਕੀਆਂ ਕਰਨ ਲਈ ਥੋੜੀ-ਥੋੜੀ ਵਿਥ ਦੇ ਉੱਤੇ ਪੁਸ਼ਤੇ ਬਣਾਏ ਗਏ ਸੀ ਇਸ ਦੇ ਚਾਰ ਦਰਵਾਜ਼ੇ ਸਨ ਜਿਨ੍ਹਾਂ ਤੇ ਇਹ ਨਾਮ ਹਨ ਖਿਜਰੀ ਦਰਵਾਜ਼ਾ ਦੇਵ ਦਰਵਾਜ਼ਾ ਰਾਏਰੀ ਦਰਵਾਜ਼ਾ ਤੇ ਸਿੱਕੀ ਦਰਵਾਜ਼ਾ ਹਰ ਇੱਕ ਦਰਵਾਜ਼ੇ ਪਰ ਦੋਰੇ ਮੋਰਚੇ ਦੇ ਭਾਰੀ ਪੁਛਤੇ ਬਣਾਏ ਗਏ ਸਨ ਸਾਰੇ ਗੁਰਜਾਂ ਤੇ ਦਮਦਮਿਆਂ ਨੂੰ ਤੋਪਾਂ ਬੀੜੀਆਂ ਹੋਈਆਂ ਸਨ ਦੁਵਾਰ ਤੋਂ ਬਾਹਰ ਪਹਿਲਾਂ ਮਿੱਟੀ ਦਾ ਪੁਸ਼ਤਾ ਸੀ ਤੇ ਉਸ ਦੇ ਅੱਗੇ ਸੁੱਕੀ ਖੰਡਕ ਗਰਜ ਕੇ ਇਹ ਕਿਲਾ ਇਸ ਸਮੇਂ ਹਿੰਦ ਦੇ ਮਸ਼ਹੂਰ ਤੇ ਪੱਕੇ ਨਾਮੀ ਕਿਲਿਆਂ ਵਿੱਚੋਂ ਇੱਕ ਗਿਣਿਆ ਜਾਂਦਾ ਸੀ ਇਹ ਗੱਲ 8 ਫਰਵਰੀ ਦੀ ਹੈ ਸ਼ਹਿਰ ਦੀ ਫਤਿਹ ਦੇ ਅਪਰੰਤ ਸਾਰੇ ਸਰਦਾਰਾਂ ਦਾ ਇਕੱਠ ਹੋਇਆ ਕਿਲੇ ਨੂੰ ਛੇਤੀ ਫਤਿਹ ਕਰਨ ਲਈ ਵਿਚਾਰਾ ਹੁੰਦੀਆਂ ਰਹੀਆਂ ਅਖੀਰ ਇਹ ਫੈਸਲਾ ਹੈ ਕਿ ਕਿਲੇ ਨੂੰ ਐਸਾ ਕਰੜਾ ਘੀੜਾ ਪਾਇਆ ਜਾਵੇ ਕਿ ਬਾਹਰਲੇ ਸੰਸਾਰ ਨਾਲ ਉਹਦਾ ਮੂਲੋ ਸੰਬੰਧ ਟੁੱਟ ਜਾਵੇ ਕਨਾਲ ਜਾਂ ਕਿਲੇ ਨੂੰ ਉਨੀ ਦੇਰ ਤੱਕ ਲੰਮਾ ਕੀਤਾ ਜਾਵੇ ਜਦੋਂ ਤੱਕ ਕਿਲੇ ਦੀਆਂ ਫੌਜਾਂ ਰਸਦ ਰਸਾਨੀ ਆਦਿ ਦੀ ਕਮੀ ਤੋਂ ਅੱਕ ਕੇ ਆਪਣੇ ਆਪ ਦਰਵਾਜ਼ਾ ਨਾ ਖੋਲ੍ਹ ਦੇਣ ਸੋ ਇਸ ਤਰ੍ਹਾਂ ਇਹ ਕਿਲੇ ਨੂੰ ਘੇਰੇ ਚ ਰੱਖ ਲਿਆ ਫੌਜੀ ਸਰਦਾਰਾਂ ਨੇ ਕਿਲੇ ਨੂੰ ਜਿਹੜਾ ਘੇਰੇ ਦੇ ਵਿੱਚ ਰੱਖ ਲਿਆ ਰੱਖਣ ਦਾ ਮਤਲਬ ਆ ਸੀਗਾ ਕਿ ਆਪੇ ਅੰਦਰ ਜਦੋਂ ਪੀਣ ਨੂੰ ਪਾਣੀ ਨਾ ਰਿਹਾ ਖਾਣ ਨੂੰ ਦਾਣੇ ਨਾ ਰਹਿ ਜਾਨਵਰਾਂ ਨੂੰ ਦੇਣ ਨੂੰ ਕੱਖ ਨਾ ਰਿਹਾ ਤੇ ਅੱਕ ਕੇ ਉਹ ਦਰਵਾਜ਼ਾ ਖੋਲ੍ਹਣਗੇ ਕਿਉਂਕਿ ਮਹਾਰਾਜ ਰਣਜੀਤ ਸਿੰਘ ਦਾ ਡਰਾ ਵੀ ਸੀ ਕਿ ਥੱਟ ਤੋਂ ਘਟ ਜੁੰਦੀ ਨਹੀਂ ਆਗਾ ਸ਼ੁਰੂਆਤੀ ਦੌਰ ਦੇ ਵਿੱਚ ਪਹਿਲਾਂ ਘੇਰਾ ਪਾਉਣਾ ਉਹਨਾਂ ਨੂੰ ਯੋਗ ਲੱਗਾ ਤੇ ਉਹਨਾਂ ਨੇ ਘੇਰੇ ਦੇ ਵਿੱਚ ਘੇਰੇ ਨੂੰ ਰੱਖ ਲਿਆ ਪਰ ਉਹ ਜਿਹੜਾ ਨਵਾਬ ਮੁਜ਼ਫਰ ਖਾਨ ਸੀ ਉਹ ਬੜਾ ਸਿਆਣਾ ਫੌਜੀਦਾਰ ਸੀ ਉਹਨੇ ਕਿਲੇ ਦੇ ਅੰਦਰ ਦਾਣੇ ਪੱਕੇ ਬਹੁਤ ਜ਼ਿਆਦਾ ਪ੍ਰਬੰਧ ਕਰਕੇ ਰੱਖਿਆ ਜਿਨ੍ਹਾਂ ਨਾਲ 1 ਸਾਲ ਤੱਕ ਬੜਾ ਵਧੀਆ ਨਰਭਾ ਹੋ ਸਕਦਾ ਸੀ ਸ਼ੁਰੂ ਵਿੱਚ ਉਹਨਾਂ ਨੂੰ ਪਾਣੀ ਦੀ ਥੋੜੀ ਜੀ ਤੰਗੀ ਮعلوم ਹੋਈ ਕਿਉਂਕਿ ਸਾਰਾ ਦਿਨ ਮਨੁੱਖਾਂ ਤੇ ਪਸ਼ੂਆਂ ਲਈ ਅੰਦਰਲੇ ਖੂਹ ਵਿੱਚੋਂ ਪਾਣੀ ਕੱਢਣਾ ਅੱਧੇ ਦਿਨ ਦੇ ਉਪਰੰਤ ਪਾਣੀ ਜਿਹੜਾ ਸੀ ਉਹ ਗੰਧਲਾ ਹੋ ਜਾਂਦਾ ਸੀ ਪਰ ਇਹਦਾ ਇਲਾਜ ਨਵਾਬ ਨੇ ਬੜੀ ਛੇਤੀ ਇਸ ਤਰ੍ਹਾਂ ਕਰ ਲਿਆ ਕਿ ਚਾਰ ਨਵੇਂ ਵੱਡੇ ਖੂਹ ਹੋਰ ਕਿਲੇ ਵਿੱਚ ਪਟਵਾ ਲਏ ਜਿਨ੍ਹਾਂ ਨਾਲ ਇਹ ਆਫਰ ਵੀ ਦੂਰ ਹੋ ਗਈ ਚਾਰ ਖੂਹ ਉਹਨਾਂ ਨੇ ਹੋਰ ਬਣਵਾ ਲਏ ਜੀ ਵਿੱਚ ਉਸ ਕਿਲੇ ਦੇ ਤੇ ਉਹ ਪਾਣੀ ਵਾਲੀ ਆਫਰ ਵੀ ਦੂਰ ਹੋ ਗਈ ਗੋਲਾ ਵਿਰੂਧ ਵੱਲੋਂ ਤਾਂ ਉਹਨੂੰ ਕੋਈ ਚਿੰਤਾ ਹੀ ਨਹੀਂ ਸੀ ਕਿਉਂਕਿ ਇਹਦੇ ਕਈ ਮੈਗਦੀ ਨੇ ਇਸ ਸਮੇਂ ਲਈ ਭਰੇ ਭਰੇ ਸੀ ਪੂਰਾ ਭੰਡਾਰ ਸੀ ਦੇਖੋ ਵੀ ਮੈਨੂੰ ਕੋਈ ਚਿੰਤਾ ਨਹੀਂ ਹੈ ਨੀ ਮੇਰੇ ਦਾ ਸੋ ਨਵਾਬ ਜਿਹੜਾ ਸੀ ਹਰ ਗੱਲ ਤੋਂ ਨਿਸ਼ਚਿੰਤ ਹੋ ਗਏ ਤੇ ਕਿਲੇ ਦੇ ਅੰਦਰ ਅਕੀਓ ਕੇ ਬਹਿ ਗਿਆ ਕੇ ਆ ਬਿਖੇ ਕੇ ਪਾਉ ਇਸ ਤਰ੍ਹਾਂ ਮਹਾਸਰਾ ਕੀਤੇ ਲਗਭਗ 3 ਮਹੀਨੇ ਗੁਜ਼ਰੇ ਗੇ 3 ਮਹੀਨੇ ਤੱਕ ਖਾਲਸਾ ਫੌਜ ਦਾ ਘੇਰਾ ਪਿਆ ਰਿਹਾ ਇਸ ਸਮੇਂ ਕਈ ਵਾਰ ਕਿਲੇ ਤੇ ਸਾਰਾ ਸਾਰਾ ਦਿਨ ਤੋਪਾਂ ਤੇ ਗੋਲਿਆਂ ਦਾ ਮੀਂਹ ਵਰਾਇਆ ਜਾਂਦਾ ਕਈ ਵਾਰੀ ਦਰਵਾਜ਼ਿਆਂ ਤੇ ਮਸਤ ਹਾਥੀ ਲੜਾਏ ਜਾਂਦੇ ਪਰ ਕਿਲੇ ਤੇ ਕੋ ਬੜਾ ਲੰਮਾ ਅਸਰ ਹੋਇਆ ਜਿਸ ਕਰਕੇ ਛੇਤੀ ਤੋਂ ਛੇਤੀ ਕਿਲਾ ਫਤਿਹ ਹੋ ਜਾਣ ਦਾ ਕੋਈ ਵੀ ਆਸ ਨਹੀਂ ਸੀ ਲੱਗ ਸੁਝ ਦਿਓ ਹੁਣ ਉਧਰੋਂ ਅੱਤ ਦੀ ਗਰਮੀ ਆ ਗਈ ਹੈ ਕੋ ਗਰਮੀ ਵੀ ਮਲਤਾਨ ਦੀ ਜਿਹੜੀ ਆਪਣੀ ਨਜ਼ੀਰਾਤ ਹੁੰਦੀ ਆ ਇਸ ਦਾ ਬੜਾ ਭੜਾ ਸਿਰ ਇਹ ਹੋਇਆ ਕਿ ਫੌਜ ਦੇ ਕਿਸੇ ਨਾ ਕਿਸੇ ਡੇਰੇ ਵਿੱਚ ਡਾਕੀ ਯਾਨੀ ਕਿ ਹੈਜੇ ਦੀ ਬਿਮਾਰੀ ਨਿਸ਼ਕਿਆਤ ਸ਼ੁਰੂ ਹੋ ਗਈ। ਇਹ ਸਾਰੇ ਹਾਲ ਜਿਹੜੇ ਸੀ ਕਿ ਜਾਨਾ ਮਹਾਰਾਜਾ ਅੰਧੀ ਸਿੰਘ ਨੂੰ ਪੰਜਾਬ ਭੇਜੇ ਜਾਂਦਾ ਸੀ ਮਹਾਰਾਜਾ ਸਾਹਿਬ ਨੇ ਜਦੋਂ ਇਹ ਮਾੜੀ ਹਾਲਤ ਸੁਣੀ ਤਾਂ ਬੜੀ ਉਹਨਾਂ ਨੂੰ ਚਿੰਤਾ ਹੋਈ। ਛੇਰੇ ਪੰਜਾਬ ਦਾ ਇੱਕ ਨਿਯਮ ਸੀਗਾ ਕਿ ਜਦੋਂ ਕੋਈ ਉਹਨਾਂ ਤੇ ਭੀੜ ਆਣ ਬਣਦੀ ਤਾਂ ਉਹ ਸਦਾ ਹੀ ਸ਼੍ਰੀ ਅਮਰitsar ਪਹੁੰਚਦੀ। ਛੇ ਗੁਰੂ ਰਾਮਦਾਸ ਪਾਤਸ਼ਾਹ ਜੀ ਮਹਾਰਾਜ ਦੇ ਅੱਗੇ ਦੁਵਾਰੇ ਜੋ ਨਮਾਣੇ ਦਾ ਮਾਨ ਤੇ ਤਾਣੇ ਤੇ ਤਾਣ ਸਤਿਗੁਰੂ ਦੇ ਅੱਗੇ ਜਾ ਕੇ ਅਰਦਾਸਾ ਕਰਦੇ ਤੇ ਕਠਨ ਤੋਂ ਕਠਨ ਜਿਹੜਾ ਕੰਮ ਹੁੰਦਾ ਉਹਦੀਆਂ ਮੁਸ਼ਕਲਾਂ ਵੀ ਜਿਹੜੀਆਂ ਨੇ ਆਸਾਨ ਹੋ ਜਾਂਦੀਆਂ ਹਨ ਸੋ ਮਹਾਰਾਜਾ ਸਾਹਿਬ ਨੇ ਵੀ ਇਹ ਸਮੇਂ ਦਰਬਾਰ ਸਾਹਿਬ ਵਿਖੇ ਪਹੁੰਚੇ ਤੇ ਅਰਦਾਸਾ ਸਦਵਾਇਆ ਸੋ ਇਹ ਆਪਣੀ ਹੋ ਗਈ ਜੀ ਕਿਸ਼ਤ ਸਤਵੀਂ ਕੱਲ 8ਵੀਂ ਕਿਸ਼ਤ ਲੈ ਕੇ ਆਵਾਂਗੇ ਕਿਉਂਕਿ ਇੱਥੋਂ ਅੱਗੇ ਜਿਹੜੀ ਆ ਇਸ ਮਲਤਾਨ ਨੂੰ ਜਿੱਤਣ ਦੀ ਕਹਾਣੀ ਹੋਰ ਇੰਟਰਸਟਿੰਗ ਹੋ ਜਾਂਦੀ ਹੈ ਕਿਉਂਕਿ ਇਸ ਲੜਾਈ ਦੇ ਵਿੱਚ ਇੱਕ ਜਰਨਲ ਹੋਰ ਆ ਜਾਂਦਾ ਉਹ ਜਿਹੜਾ ਜਰਨਲ ਆਉਂਦਾ ਵਾ ਉਸ ਜਰਨਲ ਦਾ ਨਾਮ ਪੰਜਾਬ ਦਾ ਬੱਚਾ ਬੱਚਾ ਜਾਂ ਤੇ ਉਹਨਾਂ ਦਾ ਛੇੜਾਲੇ ਗੇਟ ਲੱਗੇ ਤੁਸੀਂ ਗੁਰਦੁਆਰਾ ਸਾਹਿਬ ਵੀ ਦੇਖਿਆ ਹੋਣਾ ਮਹਾਰਾਜ ਨੂੰ ਪੂਰੇ ਦੇ ਮਾਰਨ ਦੀ ਸਜ਼ਾ ਵੀ ਉਸ ਜਰਨਲ ਦੇ ਦਿੱਤੀ ਸੀ ਅਕਾਲ ਤੱਕ ਸਭ ਦਾ ਜਥੇਦਾਰ ਸਿਰਫ ਇੱਕ ਅਕਾਲ ਦਾ ਪੈ ਮੰਨਣ ਵਾਲਾ ਸਾਡਾ ਪਿਆਰਾ ਬਾਬਾ ਫੂਲਾ ਸਿੰਘ ਅਕਾਲੀ ਅਸਲੀ ਅਕਾਲੀ ਜਿਨ੍ਹਾਂ ਨੂੰ ਕਿਹਾ ਜਾਂਦਾ ਸੀ ਉਹ 8ਵੇਂ ਕਿਸ਼ਤ ਦੇ ਵਿੱਚ ਆਣ ਕੇ ਐਂਟਰੀ ਕਰਨਗੇ ਇਸ ਐਪੀਸੋਡ ਦੇ ਵਿੱਚ ਰੋਦੇ ਤੋਂ ਬਾਅਦ ਉਹਨਾਂ ਦੇ ਜਹੋ ਜਲਾਲ ਦਾ ਵੀ ਸੰਗਤ ਨੂੰ ਪਤਾ ਲੱਗੇਗਾ ਸੋ ਇਜਾਜ਼ਤ ਦਿਓ ਦੀ ਵਾਹਿਗੁਰੂ ਜੀਤਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ